ਜਹਾਜ਼ਾਂ ਦੇ ਵਿੱਚ ਸਫ਼ਰ ਕਰਨ ਵਾਲੇ ਇਸ ਖਬਰ ਨੂੰ ਧਿਆਨ ਨਾਲ ਸੁਣਨਾ, ਕਿਉਂਕਿ ਦਰਅਸਲ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਦੀ ਸਭ ਤੋਂ ਵੱਡੀ ਏਅਰਲਾਈਨ ਏਅਰ ਕੈਨੇਡਾ ਨੇ ਹੁਣ ਇੱਕ ਵੱਡਾ ਫੈਸਲਾ ਲੈ ਲਿਆ, ਕਿਉਂਕਿ ਉਹਨਾਂ ਦੇ ਕਰਮਚਾਰੀਆਂ ਦੀ ਹੜਤਾਲ ਤੋਂ ਬਾਅਦ ਹੁਣ ਇਹ ਸਾਰੀਆਂ ਫਲਾਈਟਸ ਜਿਹੜੀਆਂ ਰੱਦ ਹੋਣ ਵਾਲੀਆਂ ਨੇ, ਯਾਨੀ ਕਿ ਹੁਣ ਉਡਾਨਾਂ ਰੱਦ ਹੋਣਗੀਆਂ ਤੇ ਯਾਤਰੀਆਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ ਕਿ ਆਖਰ ਹੁਣ ਏਅਰ ਕੈਨੇਡਾ ਦੇ ਵੱਲੋਂ ਕੀ ਕੁਝ ਵੱਡੇ ਫੈਸਲੇ ਲਿੱਤੇ ਗਏ ਨੇ ਤੇ ਕੀ ਕੁਝ ਹੁਣ ਉਡਾਨਾਂ ਨੂੰ ਲੈ ਕੇ ਨਵੀਂ ਅਪਡੇਟ ਸਾਹਮਣੇ ਆਈ ਹੈ। ਦਰਅਸਲ ਜਿੱਥੇ ਹੁਣ ਦੱਸ ਦਈਏ ਕਿ ਕੈਨੇਡਾ ਦੀ ਸਭ ਤੋਂ ਵੱਡੀ ਏਅਰਲਾਈਨ ਹੈ ਏਅਰ ਕੈਨੇਡਾ, ਤੇ ਹੁਣ ਉਹਨਾਂ ਦੇ ਕਰਮਚਾਰੀ ਜਿਹੜੇ ਨੇ ਸੰਭਾਵਿਤ ਹੜਤਾਲ ਦੇ ਮੱਦੇਨਜ਼ਰ ਉਹਨਾਂ ਨੇ ਆਪਣੀਆਂ ਉਡਾਨਾਂ ਰੱਦ ਕਰਨੀਆਂ ਜਿਹੜੀਆਂ ਸ਼ੁਰੂ ਕਰ ਦੇਵੇਗੀ ਏਅਰ ਕੈਨੇਡਾ। ਔਰ ਏਅਰ ਕੈਨੇਡਾ ਨੇ ਕਿਹਾ ਕਿ ਇਸ ਤੋਂ ਬਾਅਦ ਹੋਰ ਉਡਾਨਾਂ ਰੱਦ ਕੀਤੀਆਂ ਜਾਣਗੀਆਂ, ਜਦਕਿ ਸ਼ਨੀਵਾਰ ਨੂੰ ਏਅਰ ਕੈਨੇਡਾ ਤੇ ਏਅਰ ਕੈਨੇਡਾ ਰੂਟ ਦੀਆਂ ਜਿਹੜੀਆਂ ਉਡਾਨਾਂ ਪੂਰੀ ਤਰ੍ਹਾਂ ਬੰਦ ਰਹਿਣਗੀਆਂ। ਇਸ ਨਾਲ ਰੋਜ਼ਾਨਾ ਲਗਭਗ ਇੱਕ ਲੱਖ ਤੀਹ ਹਜ਼ਾਰ ਯਾਤਰੀ ਪ੍ਰਭਾਵਿਤ ਹੋ ਸਕਦੇ ਨੇ। ਏਅਰ ਕੈਨੇਡਾ ਅਨੁਸਾਰ ਹੁਣ ਇਹ ਦੋ ਸੌ ਅਠੱਤਰ ਜਹਾਜ਼ਾਂ ਦੇ ਬੇੜੇ ਨਾਲ ਛੇ ਮਹਾਦੀਪਾਂ ਤੇ ਲਗਭਗ ਹੁਣ ਪੈਂਹਠ ਦੇਸ਼ਾਂ ਵਿੱਚ ਉਡਾਨਾਂ ਭਰਦਾ ਹੈ। ਤੇ ਇਹ ਹੜਤਾਲ Canadian Union of Public Employees ਨਾਮਕ ਇੱਕ ਸੰਗਠਨ ਦੁਆਰਾ ਕੀਤੀ ਗਈ ਹੈ, ਜੋ ਦਸ ਹਜ਼ਾਰ ਫਲਾਈਟ ਅਟੈਂਡੈਂਟਾਂ ਨੂੰ ਨੁਮਾਇੰਦਗੀ ਕਰਦਾ ਹੈ। ਸੰਗਠਨ ਨੇ ਕਰਮਚਾਰੀ ਤਨਖਾਹ ਵਾਧੇ, ਜ਼ਮੀਨ ਤੱਕ ਜ਼ਮੀਨੀ ਤਨਖਾਹ, ਬਿਹਤਰ ਪੈਨਸ਼ਨ ਅਤੇ ਲਾਭਾਂ ਤੇ ਚਾਲਕ ਦਲ ਦੇ ਆਰਾਮ ਵਰਗੇ ਮੁੱਦਿਆਂ ਤੇ ਅੱਠ ਮਹੀਨਿਆਂ ਤੋਂ ਗੱਲਬਾਤ ਕਰ ਰਹੇ ਸਨ, ਪਰ ਗੱਲਬਾਤ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕੀ। ਯੂਨੀਅਨ ਨੇ ਨੜਿਨਵੇਂ ਪੁਆਇੰਟ ਸੱਤ ਪ੍ਰਤੀਸ਼ਤ ਕਰਮਚਾਰੀ ਹੜਤਾਲ ਦੇ ਹੱਕ ਵਿੱਚ ਹਨ। ਤਾਂ ਇਸੇ ਤਰੀਕੇ ਦੇ ਨਾਲ ਹੁਣ ਏਅਰ ਕੈਨੇਡਾ ਨੇ ਕਿਹਾ ਕਿ ਜੇਕਰ ਹੁਣ ਜਿਹੜੇ ਯੂਨੀਅਨ ਦੇ ਮੈਂਬਰ ਨੇ ਉਹ ਹੜਤਾਲ ਤੇ ਨੇ, ਤਾਂ ਹੁਣ ਉਹਨਾਂ ਦੇ ਵੱਲੋਂ ਜਿਹੜੀਆਂ ਆਪਣੀਆਂ ਉਡਾਨਾਂ ਨੇ ਉਹ ਰੱਦ ਕੀਤੀਆਂ ਜਾਣਗੀਆਂ। ਤਾਂ ਇਸ ਦੇ ਨਾਲ ਹੀ ਹੁਣ ਇੱਕ ਲੱਖ ਤੀਹ ਹਜ਼ਾਰ ਦੇ ਕਰੀਬ ਜਿਹੜੇ ਯਾਤਰੀ ਨੇ ਉਹ ਪ੍ਰਭਾਵਿਤ ਹੋਣਗੇ। ਤੇ ਕੈਨੇਡਾ ਦੀ ਸਭ ਤੋਂ ਵੱਡੀ ਏਅਰਲਾਈਨ ਹੈ ਏਅਰ ਕੈਨੇਡਾ ਜਿਹੜੀ ਆ, ਹੁਣ ਉਸਦੇ ਕਰਮਚਾਰੀ ਸੰਭਾਵਿਤ ਹੜਤਾਲ ਦੇ ਵਿੱਚ ਨੇ, ਤਾਂ ਇਸੇ ਕਰਕੇ ਹੁਣ ਕਈ ਉਡਾਨਾਂ ਜਿਹੜੀਆਂ ਰੱਦ ਕਰਨੀਆਂ ਉਹਨਾਂ ਨੇ ਸ਼ੁਰੂ ਕਰ ਦੇਵੇਗੀ, ਜਿਸ ਤੋਂ ਬਾਅਦ ਸਫ਼ਰ ਕਰਨ ਵਾਲਿਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ, ਦਿੱਕਤ ਪਰੇਸ਼ਾਨੀ ਆਵੇਗੀ। ਤਾਂ ਹੁਣ ਜੇਕਰ ਤੁਸੀਂ ਵੀ ਸਫ਼ਰ ਕਰਨ ਬਾਰੇ ਸੋਚ ਰਹੇ ਹੋ ਤਾਂ ਹੁਣ ਦੱਸ ਦਈਏ ਕਿ ਏਅਰ ਕੈਨੇਡਾ ਨੇ ਆਪਣੀਆਂ ਜਿਹੜੀਆਂ ਫਲਾਈਟਸ ਨੇ, ਆਪਣੀਆਂ ਜਿਹੜੀਆਂ ਉਡਾਨਾਂ ਨੇ ਉਹ ਰੱਦ ਕਰਨੇ ਸ਼ੁਰੂ ਕਰ ਦਿੱਤੀਆਂ ਨੇ, ਕਿਉਂਕਿ ਉਹਨਾਂ ਦੇ ਜਿਹੜੇ ਕਰਮਚਾਰੀ ਨੇ ਉਹ ਹੜਤਾਲ ਤੇ ਗਏ ਨੇ ਤੇ ਸੰਭਾਵਿਤ ਹੜਤਾਲ ਤੇ ਨੇ, ਤੇ ਉਹਨਾਂ ਦੇ ਵੱਲੋਂ ਆਪਣੀਆਂ ਤਨਖਾਹਾਂ ਵਾਧੇ ਤੇ ਲੈ ਕੇ, ਆਰਾਮ ਨੂੰ ਲੈ ਕੇ ਜਾਂ ਪੈਨਸ਼ਨ ਵਰਗੇ ਲਾਭਾਂ ਨੂੰ ਲੈ ਕੇ ਉਹਨਾਂ ਨੇ ਕਦਮ ਚੱਕਿਆ, ਜਿਸ ਨੂੰ ਲੈ ਕੇ ਹੁਣ ਵੱਡੇ ਪੱਧਰ ਦੇ ਉੱਤੇ ਹੰਗਾਮਾ ਜਿਹੜਾ ਮੱਚਦਾ ਹੋਇਆ ਦਿਖਾਈ ਦਿੱਤਾ। ਕਿਤੇ ਨਾ ਕਿਤੇ ਏਅਰ ਕੈਨੇਡਾ ਨੂੰ ਵੱਡਾ ਨੁਕਸਾਨ ਵੀ ਜ਼ਰੂਰ ਹੋਵੇਗਾ, ਕਿਉਂਕਿ ਬਹੁਤ ਸਾਰੀਆਂ ਫਲਾਈਟਸ ਉਹਨਾਂ ਦੀਆਂ ਰੱਦ ਹੋਣਗੀਆਂ, ਸਫ਼ਰ ਲੋਕਾਂ ਦਾ ਮੁਸ਼ਕਿਲ ਹੋਵੇਗਾ ਤੇ ਪੂਰੀਆਂ ਜਿਹੜੀਆਂ ਉਡਾਨਾਂ ਰੱਦ ਹੋਣਗੀਆਂ, ਤਾਂ ਇਸ ਦੇ ਨਾਲ ਡੂੰਘਾ ਅਸਰ ਜ਼ਰੂਰ ਪਵੇਗਾ। ਪਰ ਜਿਹੜੇ ਹੁਣ ਕਰਮਚਾਰੀ ਨੇ ਉਹਨਾਂ ਦੇ ਵੱਲੋਂ ਹੁਣ ਵੱਡੇ ਪੱਧਰ ਦੀ ਹੜਤਾਲ ਜਾਰੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਪਿਛਲੇ ਅੱਠ ਮਹੀਨਿਆਂ ਤੋਂ ਅਸੀਂ ਲੰਬੇ ਸਮੇਂ ਤੋਂ ਜਦੋਜਹਿਦ ਕਰ ਰਹੇ ਹਾਂ, ਗੱਲਬਾਤ ਜਿਹੜੀ ਕਿਸੇ ਨਤੀਜੇ ਤੇ ਨਹੀਂ ਪਹੁੰਚ ਰਹੀ ਹੈ, ਇਸ ਕਰਕੇ ਉਹਨਾਂ ਨੇ ਹੜਤਾਲ ਜਿਹੜੀ ਕੀਤੀ ਹੈ। ਤੇ ਹੜਤਾਲ ਦੇ ਹੱਕ ਦੇ ਵਿੱਚ ਬਹੁਤ ਵੱਡੇ ਮੈਂਬਰਸ ਜਿਹੜੇ ਨੇ ਉਹ ਜ਼ਰੂਰ ਨੇ। ਉਹਨਾਂ ਦਾ ਕਹਿਣਾ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ ਤਾਂ ਹੀ ਹੜਤਾਲ ਖਤਮ ਹੋਵੇਗੀ। ਤਾਂ ਹੁਣ ਏਅਰ ਕੈਨੇਡਾ, ਜਿਹੜੀ ਕੈਨੇਡਾ ਦੀ ਸਭ ਤੋਂ ਵੱਡੀ ਜਿਹੜੀ ਹੈ ਏਅਰਲਾਈਨ ਹੈ, ਹੁਣ ਉਸਦੇ ਜਿਹੜੇ ਕਰਮਚਾਰੀ ਨੇ ਹੜਤਾਲ ਤੇ ਗਏ ਨੇ, ਤਾਂ ਇਸ ਕਰਕੇ ਹੁਣ ਕਿਤੇ ਨਾ ਕਿਤੇ ਇਹ ਜਿਹੜੀਆਂ ਉਡਾਨਾਂ ਨੇ ਪ੍ਰਭਾਵਿਤ ਹੋਣ ਵਾਲੀਆਂ ਨੇ। ਤਾਂ ਇਹ ਖਬਰ ਤੁਹਾਡੇ ਲਈ ਹੈ, ਜ਼ਰੂਰ ਇਸ ਖਬਰ ਨੂੰ ਸੁਣਨਾ ਤੇ ਇਸ ਨੂੰ ਸ਼ੇਅਰ ਕਰਨਾ ਬਣਦਾ ਹੈ ਤਾਂ ਕਿ ਜਾਣਕਾਰੀ ਜਿਹੜੀ ਹੈ ਲੋਕਾਂ ਤੱਕ ਪਹੁੰਚੇ ਔਰ ਕਿਸ ਤਰੀਕੇ ਦੇ ਨਾਲ ਸਫ਼ਰ ਕਰਨ ਵਾਲਿਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ।